ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਮਿੱਤਰੋ, ਪਹਿਲਾਂ ਤਾਂ ਅੱਜ ਆਪਾਂ ਛਤਰੀ ਚੱਕ ਲਈ ਤੇ ਬੱਚਾ ਬਿਠਾ ਕੇ ਆਉਂਦੇ ਉੱਪਰ ਚੱਲ ਕੇ। ਤੇ ਭਾਪਾ ਆਇਆ ਵਿਆ। ਹੋਰ ਜੀ ਕੀ ਹਾਲ ਆ?
ਠੀਕ ਠਾਕ, ਵਧੀਆ।
ਚੱਲਦੇ ਆਂ ਫਿਰ ਭਾਪੇ ਨਾਲ ਉਧਰ। ਲਓ ਜੀ, ਪਹਿਲਾਂ ਤਾਂ ਲਾਲ ਸਰੀ ਫੜ ਲਈ ਆਪਾਂ, ਇਹਨੂੰ ਬੰਨ੍ਹ ਦਈਏ। ਤੇ ਆ ਲਓ, ਰੁਕ ਜਾ ਰੁਕ ਜਾ, ਰੱਸੀ ਤੇ ਹੀ ਇੱਕ ਆਸ।
ਤੂੰ ਰਹਿੰਦਾ ਤਾਂ ਹੁਣ ਘਰ ਘਰ ਦੇ ਤੇ ਇੱਧਰਲੇ ਪਾਸੇ।
ਕਿਹੜਾ ਜੀ? ਲਾਲ ਜੀ? ਲਾਲ ਜੀ ਨਾ ਹੁਣ ਤਾਂ ਨਹੀਂ ਬਹਿੰਦਾ, ਇਹ ਵੇਖ ਤੂੰ।
ਹੁਣ ਤਾਂ ਆ ਸਕਦਾ।
ਬਾਕੀ ਚੱਲਦੇ ਉਧਰ, ਭਾਪੇ ਨੇ ਬਿਠਾਏ ਵੇ ਆ ਤੇ ਬੱਚਾ ਛੱਡ ਦਈਏ ਆਪਾਂ ਖੁੱਲ੍ਹਾ ਇੱਥੇ, ਤੇ ਛੋਟੇ ਬੱਚੇ ਜਾਲ 'ਚ ਪਾ ਦਈਏ ਜਿਹੜੇ ਉਧਰ ਲਿਆ ਦੂਜੇ ਖੁੱਡੇ ਵਾਲੇ। ਇੱਧਰ ਆ, ਇੱਧਰ ਗੁੜਕੀ ਆ ਨਾ, ਬੈਠ ਇੱਥੇ। ਚਲੋ ਜੀ, ਇੱਧਰ ਇੱਧਰ ਲੈ। ਹੁਣ ਇੱਧਰਲੇ ਬੱਚੇ ਲਿਆਈਏ ਤੇ ਜਾਲ ਤੇ ਦਰਵਾਜ਼ਾ ਖੋਲਤਾ, ਉਹ ਪਾਈਏ ਜਾਲ 'ਚ। ਇੱਕ ਤਾਂ ਆ ਬੈਠਾ ਮੌਜਰ, ਇੱਕ ਤੇ ਦੋ ਤੇ ਤਿੰਨ। ਹੋਰ ਫੜ ਗਏ, ਆ ਬੈਠੇ ਤਿੰਨ, ਦੋ, ਇੱਕ। ਬੱਚੇ ਨਾ ਯਾਰ ਬਿੱਠਾਂ ਹੀ ਆ, ਪਤਾ ਨਹੀਂ ਕਿਵੇਂ ਮਰਾ ਲੈਂਦੇ ਆ ਉੱਤੇ ਆਪਦੇ। ਇੱਧਰ ਆ, ਇੱਧਰ ਆ, ਕਿੱਧਰ ਚੱਲਿਆ? ਦਰਵਾਜ਼ਾ ਭੇੜ ਦਈਏ, ਕੰਮ ਹੈ ਖਤਰੇ ਵਾਲਾ। ਚਲੋ ਜੀ, ਹੋਏ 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 ਹੋਏ, ਇੱਧਰ ਹੋ ਜਾ ਮਾੜਾ ਜਿਹਾ। ਤਿੰਨ ਰਹਿ ਗਏ ਵੱਡੇ, ਇੱਕ ਤਾਂ ਆ ਬੈਠਾ ਬਾਈ ਤੇ ਦੋ ਇੱਧਰ ਬੈਠੇ ਆ। ਤੇ ਅਰਦਾਸ ਕਰਿਓ ਬਾਈ ਵੀ ਸਾਰੇ ਬੱਚੇ ਤੰਦਰੁਸਤ ਰਹਿਣ। ਬਾਜੀ ਛੱਡਾਂਗੇ ਇਹਨਾਂ ਨੂੰ ਚੋਟੀ ਦੀ। ਹਾਲੋ ਇੱਕ, ਹਾਲੋ ਕੈਮਰੇ ਕੋਲੋਂ ਕਰਤਾ ਪਾਸੇ ਦੋ, ਤੇ ਆਲੋ ਤਿੰਨ। ਚੱਲ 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 ਚੱਲ, ਅੱਗੇ ਅੱਗੇ ਅੱਗੇ। ਤੇ ਬਾਈ ਅੱਜ ਹੈਗੀ ਹੈ ਹੈਪੀ ਹੋਲੀ, ਤੁਹਾਨੂੰ ਸਾਰਿਆਂ ਨੂੰ ਹੈਪੀ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਹੁਣ ਚੱਲਦੇ ਆਂ ਭਾਪੇ ਕੋਲੇ, ਵੇਖਦੇ ਆਂ ਕਬੂਤਰ ਕਬਾਤਰ ਕਿਵੇਂ ਸੈੱਟ ਵੈਟ ਆ ਸਾਰੇ। ਆਓ ਵੀ ਇੱਕ ਬੱਚਾ ਜਿਹਾ ਨਵਾਂ ਬੰਨਿਆ ਮੈਂ ਤਾਂ ਲਾਲ ਚੀਨਾ ਜਿਹਾ, ਚੱਲ ਕੇ ਦਿਖਾਉਂਦੇ ਤੁਹਾਨੂੰ। ਛਤਰੀ ਉੱਪਰ ਲਾਤੀ ਆਪਾਂ, ਹੁਣ ਦੇਖਦੇ ਆਂ ਚੱਲ ਕੇ ਬੱਚੇ ਇੱਧਰ ਪਾ ਦੇ। ਚਲੋ ਜੀ, ਚੱਲਦੇ ਆਂ ਉੱਧਰ।
ਲਓ ਜੀ, ਪਹੁੰਚ ਗਏ ਮਿੱਤਰੋ।
ਆ ਸਰੋਂ ਵੱਢੀ ਆ ਯਾਰ।
ਸਾਰੀ ਵੜਤੀ ਬਾ ਠੀਕ ਆ। ਭਾਪੇ ਨੇ ਤਾਂ ਮੈਦਾਨ ਰੜਾ ਕਰਤਾ, ਅੰਦਰ ਸੜਤੀ ਲੈ ਵੱਢ ਕੇ ਮੰਡੀ 'ਚ। ਮੰਡੀ ਇਹ ਆਪਣੀ। ਉਹ ਰਹੀ ਛਤਰੀ ਤੇ ਬੈਠੇ ਜਾਨਵਰ, ਅੰਦਰ ਚੱਲ ਕੇ। ਆਹ ਕਿਵੇਂ ਪਾਇਆ ਇੱਕ ਅੱਖ ਹੈ ਜੀ, ਕੁੱਟੀ ਹੈ ਕਿ
ਕੁੱਟੀ ਕੁੱਟੀ।
ਕੁੱਟੀ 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 ਅਰਲੀ ਅੱਖੀ ਹੈ ਬਾਈ, ਕੁੱਟੀ ਵੀ। ਇੱਧਰ ਦੇਖ,
ਇਹ ਵੀ ਰਹਿੰਦਾ ਗਜਾਉਂਦਾ, ਇਹ ਉਹਦਾ ਹੀ ਹੈ। ਮੈਂ ਕਿਹਾ ਕਿਤੇ ਭੱਜ ਹੀ ਨਾ ਜਾਵੇ ਭੈਣ ਦਾ ਕੰਮ।
ਭੱਜਣਾ ਤਾਂ ਨਹੀਂ ਕਿੱਥੇ ਆ। ਲੱਗਿਆ ਵੇ ਤਾਂ ਇਹ ਕਿ ਨਹੀਂ
ਇੱਕ ਵਾਰੀ ਉੱਡਿਆ ਸੀ, ਉਸ ਤੋਂ ਬਾਅਦ ਮੈਂ ਨਹੀਂ ਛੱਡਿਆ।
ਛੱਡਿਆ ਨਹੀਂ? ਚੱਲ ਕੋਈ ਨਹੀਂ, ਗਜਾ ਦਾਂਗੇ। ਇੰਨਾ ਚੋਂ ਖੁੱਲਾ ਕਿਹੜਾ ਤਾਂ ਵਾਲਿਆ ਚੋਂ ਚਿੱਟਾ ਜੀ?
ਉਹ ਹਾਂ, ਉਹ ਬਸ
ਹਾਂ, ਤੇ ਇੱਕੋ ਜਿਹੜਾ ਉੱਡਿਆ ਫਿਰਦਾ ਨਜ਼ਰੋਂ।
ਨਾ ਛੱਡਿਆ ਉਹ ਤਾਂ ਭੈਣ ਥਣੀ ਰੋਜੀ ਵੀ ਅੰਡਿਆਂ ਤੇ ਤੁਰੀ ਫਿਰਦੀ।
ਉਹ ਨਹੀਂ ਬਿਠਾਉਂਦਾ ਸੀ ਛਤਰੀ ਦੇ ਨਿੱਕਾ ਜਿਹਾ ਲਾਲ ਚੀਨਾ ਜਿਹਾ ਹੋਵੇ, ਲਾਲ ਜੀ ਗਿੱਚੀ ਵਾਲਾ।
ਕਿਹੜਾ ਬਣਨਾ ਨਾ ਬਣਨਾ ਨੀ।
ਅੱਛਾ, ਤਾਂ ਉਹ ਦੂਜਾ ਬੰਨਿਆ ਹੋਇਆ ਜਿਹੜਾ ਉਧਰੋਂ ਲਿਆਂਦਾ ਲਾਲ ਚੀਨਾ। ਮੈਂ ਤਾਂ ਕਹੋ ਡੱਬੀ ਬੰਨੀ ਆ ਤੇ ਲਾਲ ਚੀਨੇ ਕੱਲ ਪਰਸੋਂ ਛੱਡੇ ਨੈਟ ਤੇ ਬੈਠਾ ਸੀ।
ਨਹੀਂ ਨਹੀਂ, ਉਹ ਤਾਂ ਫਿਰ
ਲਓ ਵੀ ਬਾਈ, ਦੀਪ ਵੀ ਆ ਗਿਆ। ਇੱਧਰ ਵੀ ਇਕੱਠੇ ਤਿੰਨ ਧਰੇ ਬੈਠੇ ਆ ਆਂਡੇ।
ਇਹਨਾਂ ਦੇ ਹੋਰ ਇਹਨਾਂ ਦੇ ਜਿਹੜੀਆਂ ਜਿਹੜੀਆਂ ਸਾਫ਼ ਆ ਉਹ ਇੱਧਰ ਰੱਖ ਲੈਣੀਆਂ, ਜਿਹੜੀਆਂ ਸਾਫ਼ ਹੋਣ ਵਾਲੀਆਂ ਉਹ ਪੱਟ ਪੱਟ ਕੇ ਉੱਧਰ ਛੱਡਿਆ ਉਹਨਾਂ।
ਉਹ ਉਧਰ ਓਕੇ ਓਕੇ ਓਕੇ,
ਉਹਨਾਂ ਕਹਾਂਗਾ ਤੀਜੇ ਦਾ ਭਰਨ ਵੇਖ
ਬਾ ਠੀਕ ਆ। ਤੇ ਚਿੱਟੀ ਡਾਈ ਨਹੀਂ ਓਹੋ,
ਕਿਹੜੀ ਆਈ ਸੀ ਬਈ।
ਇਹ ਲੱਤ ਇਹਦੀ ਗਹਿਰਾ ਹੈਗਾ, ਮੈਂ ਡਾਂਗ ਨੂੰ।
ਉਹ ਯਾਰ ਡਾਂਗ ਨਾ ਕੀ ਇਹਦੇ ਭੈਣ ਦੇਣੀ ਦੇ ਉਹੀ ਨਹੀਂ ਹਟਦਾ ਪ੍ਰੋਗਰਾਮ। ਹੁਣ ਕਰਦੇ ਆ ਕੋਈ ਨਾ ਦਾ ਮਸਲਾ ਹੱਲ।
ਕੀ ਕੀ ਹੈ?
ਉਹੀ ਜ਼ੁਕਾਮ ਜਿਹਾ।
ਅੱਛਾ, ਇਹਦੇ ਹੀ ਆ।
ਹਾਂ, ਨਹੀਂ ਤੇ ਕਦੇ ਉਹਦਾ ਦੇ ਆਵਾਂਗੇ।
ਲਓ ਵੀ ਬਾਈ, ਇੱਧਰ ਸਾਰੇ ਪੱਠੇ ਆ
ਉਹ ਬਣਾਇਆ ਤੱਤਰ ਇੱਥੇ ਫਿਰਦਾ ਨਾ ਵਿਚਾਰਾ। ਆਹੋ,
ਤੇ ਉਹ ਪ੍ਰੋਜੈਕਟ ਅੰਦਰ ਰੱਖਿਆ ਪਿਆ
ਹੋਰ ਮੈਂ ਰੱਖਿਆ ਪ੍ਰੋਜੈਕਟ ਅੰਦਰ।
ਪਾਣੀ ਇਹਨਾਂ ਦਾ ਬਣਾ ਕੇ। ਹੁਣ ਗਰਮੀ ਹੈਗੀ ਨਾ, ਪਾਣੀ ਪੀਆ ਕਰਨਗੇ।
ਇਹ ਹੁਣ ਦਵਾਈ ਦੇ ਦਈਏ, ਖੰਭ ਆ ਗਏ ਇਹਨਾਂ ਦੇ।
ਆਹ ਚੂਚਾ ਬਣਾਇਆ ਪਿਆ ਇੱਕ।
ਇਹ ਅੱਜ ਹੀ ਬਣਾਇਆ।
ਅੱਛਾ, ਪਾਣੀ ਰੱਖਤਾ ਅੰਦਰ। ਹੈ ਹੀ ਆ ਉੱਥੇ ਟਿਕਿਆ।
ਸੈੱਟ ਆ।
ਜਾਲ ਭਰਿਆ ਕਰਾਂਗੇ, ਕੁਛ ਇੱਧਰ ਪਾ ਕੇ ਟੰਗ ਤੇ, ਕਿਤੇ ਉੱਧਰ ਟੰਗ।
ਹਾਂ, ਹੋਰ ਹੋਰ ਫੇਰ ਹੀ ਗਿੱਜਣਗੇ ਯਾਰ, ਧੁੱਪ ਜੀ ਲੱਗੂਗੀ ਨਾ ਇਹਨਾਂ ਨੂੰ।
ਹਾਂ, ਆਪਾਂ ਬੈਠੇ ਰਹਿੰਦੇ ਸਾਰੀ ਦਿਹਾੜੀ ਭੈਣ ਦੇ ਯਾਰ। ਕੋ ਜਾਲੀਆਂ ਚ ਪਾ ਦਿਆ ਕਰ।
ਹਾਂ, ਇੱਕ ਬਈ ਉਹ ਤਾਂ ਬਿਠਾਇਆ ਵਾ। ਦੀਪ, ਕਰੀ ਇੱਧਰ ਦੀ ਛਤਰੀ ਨੀਵੀਂ ਹੋਈ। ਕਿੰਨਾ ਕੁ ਜ਼ੁਕਾਮ ਪਾਪਾ ਨੂੰ?
ਹੈਂ?
ਜ਼ੁਕਾਮ ਨੂੰ ਕਿੰਨਾ ਕੁ?
ਜ਼ੁਕਾਮ ਇੰਨਾ ਤਾਂ ਨਹੀਂ ਗਾ।
ਹਾਂ, ਕਰੀ ਉਧਰ ਦੀ ਨੀਵੀਂ। ਬਈ ਜਿਹੜਾ ਨਵਾਂ ਬਿਠਾਇਆ ਨਾ ਤਾਂ ਦਿਖਾਉਣੇ ਤੁਹਾਨੂੰ।
ਇਹਦੀ ਲੱਤ ਖਿੱਚੀ ਜਾਏ।
ਬਾਬਾ ਇੱਧਰ ਨੂੰ ਹੀ ਨੀਵੀਂ ਰੱਖੀ, ਮੇਰੇ ਲਈ ਨਾ ਕਰੀ ਬਾ।
ਦਵਾ ਲੈ।
ਇਹਨੂੰ ਗਹਿਰ ਨਾਲੇ।
ਔਖਾ।
ਆ ਲਓ ਬਾਈ, ਬਹਿ ਬਹਿ ਬਹਿ।
ਦਵਾ ਦੇ। ਦੀਪਾ ਕਹਿੰਦਾ ਪਾਣੀ ਲਾਇਆ, ਮੈਂ ਵੱਧ ਲੱਗਿਆ ਪਾਣੀ।
ਇੱਧਰ ਨੂੰ ਕਰੀ ਮਾੜੀ ਜੀ, ਕਰੀ ਕਰੀ ਹੋਰ। ਬਸ ਬਸ ਬਸ, ਇਹ ਓਕੇ, ਚੱਲ ਲਾ ਦੋ ਉਧਰ ਉਧਰ। ਇਹਨੂੰ ਯਾਰ ਗੁੜ ਗੜ ਦੇ ਇਹਨੂੰ। ਹੜਾ ਛਤਰੀ ਹਜੇ ਲਾਈ ਨਾ, ਲਾਈ ਨਾ, ਲਾਈ ਨਾ, ਖੜ ਜਾ।
ਦਵਾ ਦੇ ਦਵਾ ਉੱਡ ਕੇ ਜਾਣਾ ਕਈ ਪਾਸੇ,
ਹੋਰ ਕੀ ਆ? ਲੈ ਸਿਟੀ 'ਚ ਫੜਾਈ ਨਾ, ਇੱਥੇ ਵੱਡੀ ਮੰਜੀ ਫੜਾ।
ਜਾਣਾ ਕਈ ਪਾਸੇ ਡਿੱਗੂਗੀ।
ਹੋਰ ਕੀ ਆ? ਓਏ ਹੋਇਆ ਕੁਛ ਨਹੀਂ ਇਹਨੂੰ,
ਨਹੀਂ ਨਹੀਂ, ਭੈਣ ਚੋਦ।
ਢੀਠ ਹੀ ਆ। ਉਰੇ ਖਾ।
ਮਾਰੀ ਮੇਰੀ ਉਦੋਂ ਦੀ ਬੰਦ ਕੀਤੀ ਪਹਿਲਾਂ।
ਛੱਡ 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 ਦੇ, ਵੇਖੀ ਭਾਪੇ ਦੇ ਨਾ ਮਾਰੀ।
ਕੁੜੀ ਅੱਗੇ ਨਿੱਕੇ ਨਿੱਕੇ ਚੱਕਰਾਂ ਚ ਉੱਡਦੀ,
ਛੱਡ ਦੇ, ਛੱਡ ਦੇ, ਛੱਡ ਦੇ।
ਨਿੱਕੇ ਨਿੱਕੇ ਚੱਕਰਾਂ ਚ ਬਹੁਤ ਥੋੜੀ ਉੱਡਦੀ ਸੀ। ਤੂੰ ਨਾ ਬੁਲਾਉਣਾ ਇਹਦਾ ਕੱਟੇ।
ਬਾਈ ਏਡੀ ਢੀਠ ਹੈ ਨਾ ਯਾਰ, ਹੋਇਆ ਕੁਛ ਨਹੀਂ, ਚੰਗੇ ਭਲੇ ਗੇੜੇ ਦੇ ਸਕਦੀ, ਬਸ ਊਈਂ ਬੇਈਮਾਨ। ਜੜੀ ਬੂਟੀ ਤਿਆਰ ਕਰ ਇਹਦੇ ਲਈ ਕਰੜੀ ਜੀ, ਉਹ ਦੇ ਇਹਨੂੰ।
ਇਹ ਆ ਯਾਰ ਜੀ ਥੋੜੀ।
ਆਹ ਦੇਖੋ ਯਾਰ ਬਾਈ, ਲੈ ਕੁਛ ਨਹੀਂ ਹੋਇਆ, ਇਹ ਆ ਜਾਂਦੀ, ਲੈ ਉਹ ਜਾਂਦੀ।
ਚੱਲ ਲਾ ਦੇ।
ਮੇਜਰ
ਖੜ ਜਾਣੇ, ਫੜੀ।
ਉਹਦੇ ਤਾਂ ਬੈਠਾ ਹੀ ਨਹੀਂ ਜਾਂਦਾ।
ਪੈਰ ਤੂੰ ਮੇਜਰ ਗਾਂਹ ਕਰ ਲੈ, ਪੈਰ ਭਾਪੇ ਨੇ ਰੱਖਣ ਦੇ। ਖੋਲ ਤਾਂ ਲੈ ਇਹਨੂੰ, ਖੋਲ ਤਾਂ ਲੈ।
ਚੱਲ ਹੁਣ ਪੈਰ
ਲਓ ਵੀ ਬਾਈ, ਚੱਲੇ ਮੈਂ ਤੇ ਭਾਪਾ ਤੇ ਦੀਪ ਗਊਸ਼ਾਲਾ, ਉੱਥੇ ਚੱਲ ਕੇ ਤੁਹਾਨੂੰ ਮਿਲਦੇ ਆ। ਤੇ ਮਾਹੌਲ ਬਾਈ ਬਹੁਤ ਖਤਰਨਾਕ। ਲਓ ਵੀ ਬਾਈ, ਉਹ ਪਾਈ ਜਾਂਦਾ ਦੀਪ। ਪਾ ਦੇ, ਪਾ ਦੇ, ਪਾ ਦੇ ਫਿਰ।
ਜਿਹੜੇ ਨਸਲੀ ਹੈ ਨਾ, ਉਹਨਾਂ ਦੇ ਮੋਹਰਾਂ।